ਸਾਨੂੰ ਪਤਾ ਹੈ ਕਿ ਜਿਹੜੇ ਪੈਸੇ ਅਸੀਂ ਗੁਰਦੁਆਰੇ ਗੋਲਕ 'ਚ ਪਾ ਕੇ ਮੱਥਾ ਟੇਕ ਰਹੇ ਹਾਂ, ਇਹਨਾਂ ਨਾਲ ਗੁਰੂ ਦੀ ਖੁਸ਼ੀ ਅਸੀਂ ਨਹੀਂ ਲੈ ਸਕਦੇ, ਖਰੀਦ ਨਹੀਂ ਸਕਦੇ। ਇਹ ਪੈਸੇ ਜਿਹੜੇ ਅਸੀਂ ਗੋਲਕ 'ਚ ਪਾਉਂਦੇ ਹਾਂ, ਇਹਦੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਤੇ ਹੋਰ ਖਰਚਿਆਂ ਵਾਸਤੇ ਹੁੰਦੇ ਨੇ। ਪਰ ਫਿਰ ਵੀ ਜੇ ਕੋਈ ਰੁਪਈਆ ਪੈਸੇ ਮੱਥਾ ਟੇਕ ਕੇ ਤੇ ਬਾਅਦ 'ਚ ਜਾਣ ਲੱਗਿਆਂ ਉਹ ਪੈਸੇ ਆਪਣੀ ਜੇਬ 'ਚ ਪਾ ਲਵੇ, ਤੇ ਅਸੀਂ ਕਹਾਂਗੇ ਕਿ ਕਿੰਨਾ ਮੂਰਖ ਹੈ। ਹਾਲਾਂਕਿ ਅਸੀਂ ਜਾਣਦੇ ਹਾਂ ਕਿ ਇਹ ਪੈਸੇ ਗੁਰੂ ਦੀ ਖੁਸ਼ੀ ਵਾਸਤੇ ਨਹੀਂ ਸੀ, ਪਰ ਜਿਹੜੀ ਚੀਜ਼ ਗੁਰੂ ਨੂੰ ਦੇ ਕੇ ਗੁਰੂ ਦੀ ਖੁਸ਼ੀ ਮਿਲਣੀ ਸੀ, ਜਿਹੜੀ ਚੀਜ਼ ਗੁਰੂ ਨੂੰ ਦੇ ਕੇ ਗੁਰੂ ਦੀ ਕਿਰਪਾ ਮਿਲਣੀ ਸੀ, ਜਿਹਦੇ ਬਾਰੇ ਗੁਰਬਾਣੀ 'ਚ ਵੀ ਸਤਿਗੁਰੂ ਨੇ ਕਿਹਾ ਕਿ ਗੁਰੂ ਨੂੰ ਤੁਸੀਂ ਸਿਰਫ ਇੱਕੋ ਹੀ ਭੇਟਾ ਦੇ ਸਕਦੇ ਹੋ। ਪਰ ਅਕਸਰ ਅਸੀਂ ਉਹ ਭੇਟਾ ਜਦੋਂ ਗੁਰੂ ਨੂੰ ਦਿੰਨੇ ਵੀ ਹਾਂ ਤੇ ਜਾਣ ਲੱਗਿਆਂ ਨਾਲ ਹੀ ਲੈ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ, "ਸਤਿਗੁਰ ਆਗੈ ਸੀਸ ਭੇਟ ਦੇਉ, ਜੇ ਸਤਿਗੁਰ ਸਾਚੇ ਭਾਵੈ।" ਤਾਂ ਗੁਰੂ ਨੂੰ ਸਾਡਾ ਸੀਸ ਚਾਹੀਦਾ, ਸਿਰ ਚਾਹੀਦਾ, ਅਸੀਂ ਮੱਥਾ ਟੇਕਦੇ ਹਾਂ। ਤਾਂ ਸੀਸ ਦਾ ਮਤਲਬ ਹੈ ਸਾਡੀ ਜਿਹੜੀ ਚਲਾਕੀਆਂ ਵਾਲੀ ਮੱਤ ਅਸੀਂ ਲਈ ਫਿਰਦੇ ਹਾਂ, ਉਹਨੂੰ ਇੱਥੇ ਛੱਡ ਜਾਣਾ ਤੇ ਗੁਰੂ ਦੀ ਮੱਤ ਨੂੰ ਲੈ ਕੇ ਜਾਣਾ। ਇਹ ਮੱਤ ਛੱਡ ਕੇ ਜਾਣੀ ਸੀ। ਪਰ ਅਫਸੋਸ, ਪੈਸੇ ਤਾਂ ਭਾਵੇਂ ਅਸੀਂ ਛੱਡ ਜਾਈਏ, ਪਰ ਆਪਣੀ ਅਕਲ ਕਦੀ ਨਹੀਂ ਛੱਡ ਕੇ ਜਾਂਦੇ ਤੇ ਗੁਰੂ ਦੀ ਮੱਤ ਕਦੀ ਲੈ ਕੇ ਨਹੀਂ ਜਾਂਦੇ। ਬਸ ਇਸੇ ਕਰਕੇ ਅਸੀਂ ਜੀਵਨ ਵਿੱਚ ਗੁਰੂ ਦੀ ਖੁਸ਼ੀ, ਜਿਹਦੇ ਨਾਲ ਮਨ 'ਚ ਸੁੱਖ, ਸ਼ਾਂਤੀ, ਆਨੰਦ ਆਉਣਾ ਸੀ, ਉਹ ਨਹੀਂ ਲੈ ਪਾਉਂਦੇ।